ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਲਓ ਜੀ ਵੀਰੇ, ਤੁਹਾਨੂੰ ਪਤਾ ਹੀ ਆ ਅੱਜ ਕੱਲ੍ਹ ਮੌਸਮ ਵੀਰੇ ਬਹੁਤ ਚੇਂਜ ਹੋ ਰਿਹਾ ਹਨਾ, ਤੇ ਮੌਸਮ ਦੇ ਚੇਂਜ ਹੋਣ ਦੇ ਨਾਲ ਵੀਰੇ ਥੋੜ੍ਹਾ ਥੋੜ੍ਹਾ ਮੱਖੀ ਤੇ ਮੱਛਰ ਵੀ ਹਨਾ ਵੀਰੇ ਹੋਣ ਲੱਗ ਗਿਆ। ਅੱਜ ਵੀਰੇ ਵੀਡੀਓ ਤੁਹਾਡੇ ਬਹੁਤ ਕੰਮ ਦੀ ਆ ਇਹ, ਤੇ ਜਿਨ੍ਹਾਂ ਭਰਾਵਾਂ ਦੇ ਮੱਝਾਂ ਦੇ ਫਾਰਮ ਪਾਏ ਹੋਏ ਨੇ ਹਨਾ, ਜਾਂ ਕਹਿੰਦੇ ਨੇ ਮੱਖੀਆਂ ਬਹੁਤ ਜ਼ਿਆਦਾ ਨੇ ਜਾਂ ਆਮ ਘਰਾਂ ਦੇ ਤੇ ਮੱਛਰ ਹੈਗਾ, ਇਹ ਵੀਡੀਓ ਵੀਰੇ ਉਹਨਾਂ ਭਰਾਵਾਂ ਲਈ ਆ। ਸਭ ਤੋਂ ਪਹਿਲਾਂ ਵੀਰੇ ਮੇਰਾ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਓ। ਇਹ ਇਹ ਵੀਡੀਓ ਵੀਰੇ ਬਹੁਤ ਲੋਕਾਂ ਦੇ ਕੰਮ ਦੀ ਆ, ਤੇ ਆਪਾਂ ਵੀਰੇ ਬਹੁਤ ਮਹਿੰਗੇ ਮਹਿੰਗੇ ਕੈਮੀਕਲਾਂ ਤੋਂ ਪਸ਼ੂ ਨੂੰ ਵੀਰੇ ਬਚਾਉਣਾ ਗਾ, ਤੇ ਆਪਾਂ ਸਿਰਫ ਇੱਕ ਨਿੱਕਾ ਜਿਹਾ ਦੇਸੀ ਇਲਾਜ ਤੇ ਇੱਕ ਦਵਾਈ ਵੀਰੇ ਵਿੱਚ ਪਾ ਕੇ ਆਪਾਂ ਯੂਜ਼ ਕਰਨੀ ਆ ਗੀ, ਤਾਂ ਜੋ ਮੱਝਾਂ ਦੇ ਮੱਖੀ ਮੱਛਰ ਜਮਾਂ ਲਵੇ ਨਹੀਂ ਲੱਗੇ। ਹੁਣ ਵੀਰੇ ਮੱਛਰ ਬਹੁਤ ਜ਼ਿਆਦਾ ਹੋ ਜਾਣਾ ਹੈ ਨਾ, ਮੱਛਰ ਵੱਧ ਹੋਣ ਦੇ ਨਾਲ, ਮੱਖੀ ਵੱਧ ਹੋਣ ਦੇ ਨਾਲ ਤਾਂ ਪਸ਼ੂ ਯਾਰ ਆਪਣੇ ਬਿਮਾਰ ਬਹੁਤ ਹੋ ਜਾਂਦੇ ਨੇ, ਬੁਖਾਰ ਰਹਿਣ ਲੱਗ ਜਾਂਦਾ ਪਸ਼ੂ ਨੂੰ ਵੀਰੇ, ਅਤੇ ਬਹੁਤ ਨੁਕਸਾਨ ਹੋਣ ਲੱਗ ਜਾਂਦਾ, ਅਤੇ ਮੱਖੀ ਨਾਲ ਕਈ ਪ੍ਰਕਾਰ ਦੀਆਂ ਬਿਮਾਰੀਆਂ ਫੈਲ ਜਾਂਦੀਆਂ ਨੇ, ਅਤੇ ਆਪਾਂ ਨੂੰ ਵੀਰੇ ਉਹ ਚੀਜ਼ ਤੋਂ ਬਚਾਉਣਾ ਗਾ। ਜੇ ਆਪਣਾ ਪਸ਼ੂ ਵੀਰੇ ਇੱਕ ਹੈ ਨਾ ਬਿਮਾਰ ਹੋ ਗਿਆ ਤਾਂ ਆਪ ਨੂੰ ਬਹੁਤ ਲੋਸ ਹੋ ਜਾਂਦਾ ਗਾ। ਉਹਦੇ ਨਾਲ ਤੁਸੀਂ ਕਰਨਾ ਕੀ ਹੈ ਨਾ, ਦੇਖੋ ਜੇ ਇੱਕ ਮੱਝ ਅੱਜ ਬਿਮਾਰ ਹੋ ਜਾਂਦਾ, ਗਾਂ ਜਾਂ ਮੱਝ ਬਿਮਾਰ ਹੋ ਜਾਂਦੀ ਆ ਮੱਛਰ ਨਾਲ, ਤਾਂ ਆਪਣਾ ਵੀਰੇ ਦੁੱਧ ਦਾ ਨੁਕਸਾਨ ਹੁੰਦਾ। ਆਪਾਂ ਨੂੰ ਵੀਰੇ ਉਹ ਚੀਜ਼ ਬਚਾਉਣ ਦੇ ਲਈ ਆਪਾਂ ਤੁਹਾਨੂੰ ਅੱਜ ਇੱਕ ਬਹੁਤ ਵਧੀਆ ਦੇਸੀ ਨੁਕਤਾ ਦੱਸਣ ਜਾ ਰਿਹਾ ਵੀਰੇ ਮੈਂ, ਜਿਹੜਾ ਆਪਾਂ ਆਪਣੇ ਘਰੇ ਹੀ ਯੂਜ਼ ਕਰਨਾ ਹੈਗਾ। ਡੇਲੀ ਵੀਰੇ ਲਾਉਣ ਦੀ ਕੋਈ ਲੋੜ ਨਹੀਂ ਉਹਨੂੰ, ਸਿਰਫ ਦੋ ਦਿਨਾਂ ਮਗਰੋਂ ਲਾ ਲਿਆ ਕਰੋ, ਅਤੇ ਦੋ ਦਿਨ ਤੁਹਾਨੂੰ ਵੀਰੇ ਮੱਖੀ ਅਤੇ ਮੱਛਰ ਜਮੀ ਨਵੀਂ ਲੱਗਦਾ ਤੁਹਾਡੇ ਪਸ਼ੂ ਦੇ। ਜੇ ਆਪਣੇ ਕਿਸੇ ਮੱਝਾਂ ਦੇ ਜਿਵੇਂ ਮੰਨ ਲਓ ਸਕਿਨ ਪ੍ਰੋਬਲਮ ਆਈ ਹੋਈ ਹੈ ਅਤੇ ਖਾਜ ਜਿਹੀ ਪੈ ਜਾਂਦੀ ਆ ਉਹਨਾਂ 'ਤੇ, ਕਈ ਵਾਰੀ ਚਮੜੀ ਜਿਹੀ ਲਹਿਣ ਲੱਗ ਜਾਂਦੀ ਆ ਹੈ ਨਾ, ਵਾਲ 'ਚ ਵੀ ਲਈ ਜਾਂਦੇ ਨੇ, ਚਮੜੀ ਬੇਦਾਗੀ ਜਿਹੀ ਹੋ ਜਾਂਦੀ ਆ, ਚਮੜੀ ਲਾਲ ਲਾਲ ਜਿਹੀ ਹੋਣ ਲੱਗ ਜਾਂਦੀ ਆ, ਰੀੜ੍ਹ ਦੀ ਹੱਡੀ ਉੱਪਰੋਂ ਹੋਰ ਟਾਈਪ ਜਿਹੀ ਜਿਵੇਂ ਮੰਨ ਲਓ ਵਿੰਗੀ ਟੇਢੀ ਦਿਖਣ ਲੱਗ ਜਾਂਦੀ ਆਪਾਂ ਨੂੰ। ਆਪਾਂ ਨੂੰ ਵੀਰੇ ਉਹ ਚੀਜ਼ਾਂ ਨੂੰ 'ਤੇ ਵੀ ਇਹ ਕੰਮ ਕਰੂਗਾ। ਇਹ ਚੀਜ਼ ਬਹੁਤ ਸਸਤੀ ਆ ਤੁਹਾਨੂੰ ਕਿ ਜਿਹੜੀ ਦਵਾਈ ਆ ਵੀਰੇ, ਸਿਰਫ ਦਵਾਈ ਆਯੁਰਵੈਦਿਕ ਆ ਗਈ, ਸਿਰਫ ਮਤਲਬ ਸਾਰੀ ਸੌ ਕੁ ਰੁਪਏ ਦੀ ਆ ਜਾਂਦੀ ਹੋਊਗੀ, ਹਰ ਇੱਕ ਮੈਡੀਕਲ ਤੋਂ ਮਿਲ ਜਾਂਦੀ ਆ, ਕੰਪਨੀ ਦੀ ਆ, ਬ੍ਰੈਂਡ ਕੰਪਨੀ ਦੀ ਆ, ਵਧੀਆ ਅਤੇ ਰਿਜ਼ਲਟ ਬਹੁਤ ਜ਼ਿਆਦਾ ਆ। ਅਤੇ ਆਪਣੇ ਇਹ ਵੀਡੀਓ ਪਰ ਵੀ ਪਾਈ ਤੀ ਥੋੜ੍ਹੀ ਜਿਹੀ, ਪਰ ਦਵਾਈ ਵੀਰੇ ਲੇਟ ਆਈ ਤੀ, ਉਦੋਂ ਵੀਰੇ ਥੋੜ੍ਹਾ ਜਿਹਾ ਘੱਟ ਗਿਆ ਸੀ ਇਹ ਚੀਜ਼ ਦਾ ਮੱਖੀ ਅਤੇ ਮੱਛਰ ਦਾ, ਅਤੇ ਉਦੋਂ ਵੀਰੇ ਆਪਾਂ ਨੂੰ ਲੋੜ ਬਹੁਤ ਘੱਟ ਪਈ ਸੀ। ਅਤੇ ਹੁਣ ਵੀਰੇ ਆਪਾਂ ਇਹੀ ਵਿਸ਼ੇ 'ਤੇ ਵੀਡੀਓ ਬਣਾਈ ਆ ਆਪਾਂ ਨੇ, ਤਾਂ ਜੋ ਪਸ਼ੂਆਂ ਦਾ ਆਪਾਂ ਨੁਕਸਾਨ ਤੋਂ ਬਚਾਈਏ। ਬਸ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਭਰਾ ਆਪਣੇ, ਕਿਉਂਕਿ ਇਹ ਯਾਰ ਬਹੁਤ ਲੋਕਾਂ ਦਾ ਫਾਇਦਾ ਹੋ ਜਾਊਗਾ। ਜਿਨ੍ਹਾਂ ਨਾਲ ਵੀ ਪਸ਼ੂ ਰੱਖੇ ਹੋਏ ਨੇ ਉਹ ਤਾਂ ਹਨਾ ਯੂਜ਼ ਕਰਨ ਕਰਨਗੇ, ਜਿਨ੍ਹਾਂ ਕੋਲੇ ਪਸ਼ੂ ਨਹੀਂ ਰੱਖੇ ਹੋਏ ਉਹ ਭਰਾ ਵੀਡੀਓ ਅੱਗੇ ਸ਼ੇਅਰ ਕਰ ਦਿਓ ਇਹ, ਤਾਂ ਜੋ ਕਿਸੇ ਪਸ਼ੂ ਵਾਲੇ ਦਾ ਭਲਾ ਹੋ ਜੇ।
ਆਪਾਂ ਵੀਰੇ ਹਜ਼ਾਰਾਂ ਹਜ਼ਾਰਾਂ ਰੁਪਈਆਂ ਦੀ ਦਵਾਈ ਕੈਮੀਕਲ ਲਾ ਕੇ ਵੀ ਉਹਦਾ ਹੱਲ ਨਹੀਂ ਹੁੰਦਾ ਹੈਗਾ, ਅਤੇ ਆਪਾਂ ਤੁਹਾਨੂੰ ਸਿਰਫ ਇੱਕ ਸੌ ਰੁਪਈਏ ਨਾਲ ਹੱਲ ਕਰਾਂਗੇ ਤੁਹਾਡੇ ਪਸ਼ੂਆਂ ਦਾ। ਤੁਹਾਨੂੰ ਦਵਾਈ ਇੱਕ ਵਾਰ ਲਾ ਕੇ ਦੋ ਦਿਨ ਲਾਉਣ ਦੀ ਲੋੜ ਨਹੀਂ ਹੈਗੀ, ਅਤੇ ਦਵਾਈ ਇੱਕ ਮਹੀਨਾ ਤੁਹਾਨੂੰ ਹੈ ਨਹੀਂ ਮੁੱਕਦੀ ਇਹ। ਅਤੇ ਲਓ ਜੀ ਵੀਰੇ, ਸਭ ਤੋਂ ਪਹਿਲਾਂ ਆਪਾਂ ਲੈਣਾ ਗਾ ਖੋਪੇ ਦਾ ਤੇਲ। ਖੋਪੇ ਦਾ ਤੇਲ ਆਪਾਂ ਵੀਰੇ ਲੈ ਲੈਣਾ ਗਾ, ਅਤੇ ਵਿੱਚ ਪਾਉਣੀ ਆਪਣੇ ਵੀਰੇ ਇੱਕ ਦਵਾਈ ਆਉਂਦੀ ਆ, ਨਗਜਨ ਟਕਸ ਦੇ ਨਾਂ 'ਤੇ ਆਉਂਦੀ ਆ, ਨਗਜਨ ਟਕਸ। ਇਹ ਵੀਰੇ ਸੌ ਐਮ ਐਲ ਸ਼ੀਸ਼ੀ ਆਉਂਦੀ ਆ। ਆਪਣੇ ਖੋਪੇ ਦਾ ਤੇਲ ਲੈ ਲੈਣਾ ਗਾ ਵੀਹ ਐਮ ਐਲ, ਅਤੇ ਦਵਾਈ ਪਾ ਲੈਣੀ ਵਿੱਚ ਇਹਦੇ ਆਪਾਂ ਪੰਜ ਐਮ ਐਲ, ਅਤੇ ਉਹਦੇ ਵਿੱਚ ਵੀ ਆਪਣੇ ਇਹ ਲੀਟਰ ਪਾਣੀ ਪਾ ਲੈਣਾ ਗਾ। ਅਤੇ ਦੋ ਲੀਟਰ ਪਾਣੀ ਲੈ ਕੇ ਵੀਰੇ ਆਪਾਂ ਨੇ ਵਿੱਚ ਦਵਾਈ ਪਾ ਲੈਣੀ ਆ ਇਹ ਪੰਜ ਐਮ ਐਲ, ਖੋਪੇ ਦਾ ਤੇਲ ਲੈ ਲੈਣਾ ਵੀਰੇ ਆਪਣੇ ਵੀਹ ਐਮ ਐਲ। ਉਹਨੂੰ ਚੰਗੀ ਤਰ੍ਹਾਂ ਵੀਰੇ ਦੋ ਲੀਟਰ ਪਾਣੀ 'ਚ ਘਟਾ ਹੀ ਲਿਓ, ਵੱਧ ਨਾ ਪਾਇਓ ਪਾਣੀ। ਅਤੇ ਉਹਦੇ ਪਾਣੀ ਪਾ ਕੇ ਚੰਗੀ ਤਰ੍ਹਾਂ ਵੀਰੇ ਆਪਾਂ ਕੱਪੜਾ ਲੈ ਲੈਣਾ ਗਾ, ਕੋਟਨ ਦਾ ਕੱਪੜਾ ਲੈ ਕੇ ਸਾਫ਼ ਜਿਹਾ ਆਪਾਂ ਨੇ ਹੈ ਨਾ, ਉਹਨੂੰ ਡੁਬੋ ਕੇ ਚੰਗੀ ਤਰ੍ਹਾਂ ਪਾਣੀ ਦੇ ਵਿੱਚ ਸਾਰੇ ਪਸ਼ੂਆਂ ਦੇ ਪੋਲੀ ਪੋਲੀ ਵੀਰੇ ਮਾਲਿਸ਼ ਕਰ ਦੇਣੀ ਆ। ਅਤੇ ਉਹ ਮਾਲਿਸ਼ ਕਰਨ ਤੋਂ ਬਾਅਦ ਚੰਗੀ ਤਰ੍ਹਾਂ ਵੀਰੇ ਪਸ਼ੂ ਨੂੰ ਤਾਂ ਛਾਵੇਂ ਬੰਨ੍ਹ ਦਿਓ। ਅਤੇ ਦਵਾਈ ਦਾ ਕੋਈ ਸਾਈਡ ਇਫੈਕਟ ਕੋਈ ਨਹੀਂ। ਜਿਹੜੇ ਆਪਾਂ ਹੋਰ ਦਵਾਈਆਂ ਲਾਉਣੀਆਂ, ਜਿਵੇਂ ਆਪਾਂ ਕੋਈ ਹੋਰ ਦਵਾਈਆਂ ਕੋਈ ਵੀ ਕੈਮੀਕਲ ਲਾਉਣੇ ਆ ਵੀਰੇ, ਉਹਨਾਂ ਦੇ ਸਾਈਡ ਇਫੈਕਟ ਬਹੁਤ ਨੇ, ਅਤੇ ਉਹਦੇ ਨਾਲ ਵੀਰੇ ਸਕਿਨ ਪ੍ਰੋਬਲਮ ਵੀ ਆਉਂਦੀ ਆ, ਅਤੇ ਪਸ਼ੂ ਦੀ ਦਵਾਈ ਲੜਦੀ ਆ ਹੈ ਨਾ, ਅਤੇ ਪਸ਼ੂ ਇਰੀਟੇਸ਼ਨ ਕਰਨ ਲੱਗ ਜਾਂਦਾ, ਪਸ਼ੂ ਨੂੰ ਦਰਦ ਕਰਨ ਲੱਗ ਜਾਂਦਾ ਮਤਲਬ। ਅਤੇ ਉਹ ਤੋਂ ਆਪਾਂ ਵੀਰੇ ਚੀਜ਼ਾਂ ਤੋਂ ਬਚਾਉਣ ਦੇ ਲਈ ਦੇਸੀ ਸਮਾਨ ਵਰਤਣਾ ਹੈਗਾ। ਅਤੇ ਪੰਜ ਐਮ ਐਲ ਦਵਾਈ ਲੈ ਲੈਣੀ ਆ ਅਤੇ ਵੀਹ ਐਮ ਐਲ ਖੋਪੇ ਦਾ ਤੇਲ ਲੈ ਲੈਣਾ ਗਾ, ਅਤੇ ਉਹਦੇ ਵਿੱਚ ਵੀਰੇ ਆਪਾਂ ਨੇ ਕਹਿੰਦੇ ਨੇ ਦੋ ਕੁ ਲੀਟਰ ਪਾਣੀ ਪਾ ਕੇ ਚੰਗੀ ਤਰ੍ਹਾਂ ਆਪਣੇ ਮੱਝਾਂ 'ਤੇ, ਗਾਵਾਂ ਦੇ ਕੱਪੜਾ ਵੀਰੇ ਪੋਲਾ ਪੋਲਾ ਫੇਰ ਦੇਣਾ ਗਾ। ਅਤੇ ਉਹਦੇ ਨਾਲ ਵੀਰੇ ਜਿਹੜੀ ਦਵਾਈ ਆ ਉੱਪਰ ਖੜ੍ਹ ਜਾਊਗੀ ਇਹ। ਅਤੇ ਊਂ ਤਾਂ ਸਾਰੇ ਵੀਰੇ ਤੇਲ ਹੀ ਹੁੰਦੇ ਨੇ ਇਹ, ਕੋਈ ਕੈਮੀਕਲ ਨਹੀਂ ਹੈਗਾ। ਅਤੇ ਉਹਦੇ ਨਾਲ ਵੀਰੇ ਨਾ ਮੱਖੀ ਨਾ ਮੱਛਰ ਤੁਹਾਡੇ ਪਸ਼ੂ ਦੇ ਜੰਮੇ ਕੋਈ ਨਹੀਂ ਲੱਗਦਾ ਹੈਗਾ। ਜੇ ਕਿਸੇ ਭਰਾ ਦੇ ਪਸ਼ੂ ਨੂੰ ਸਕਿਨ ਦੀ ਪ੍ਰੋਬਲਮ ਆਈ ਹੋਈ ਆ, ਚਮੜੀ ਖਰਾਬ ਹੋਈ ਪਈ ਆ, ਵਾਲ ਲਹਿ ਰਹੇ ਨੇ, ਝੜ ਰਹੇ ਨੇ ਵਾਲ ਬਿਲਕੁਲ ਵੀ ਹੈ ਨਾ, ਅਤੇ ਧੱਬੇ ਜਿਹੇ ਪਈਆਂ ਨੇ ਚਮੜੀ 'ਤੇ, ਤਾਂ ਤੁਸੀਂ ਵੀਰੇ ਖੋਪੇ ਦਾ ਤੇਲ ਲੈ ਕੇ ਕਹਿੰਦੇ ਪੰਦਰਾਂ ਐਮ ਐਲ ਅਤੇ ਦਵਾਈ ਵਿੱਚ ਪਾ ਕੇ ਵੀਰੇ ਦਸ ਐਮ ਐਲ ਉਹਦੇ ਪਸ਼ੂ ਦੀ ਮਾਲਿਸ਼ ਕਰ ਦਿਓ। ਪਸ਼ੂ ਦੇ ਖਾਜ ਪਈ ਹੋਵੇ, ਸਕਿਨ ਪੂਰੀ ਖਰਾਬ ਗਲੀ ਪਈ ਹੋਵੇ, ਅਤੇ ਉਹਨੂੰ ਜਮਾਂ ਠੀਕ ਕਰ ਦੂਗੀ। ਠੀਕ ਹੈ ਜੀ। ਫੋਟੋ ਵੀਰੇ ਆਪਾਂ ਦਵਾਈ ਦੀ ਮੂਹਰੇ ਸਕਰੀਨ 'ਤੇ ਲਾ ਦਿੰਦੇ ਹੈਗੇ, ਅਤੇ ਤੁਸੀਂ ਦੇਖ ਕੇ ਵੀਰੇ ਦਵਾਈ ਲੈ ਲੈਣੀ ਆ, ਹਰ ਇੱਕ ਮੈਡੀਕਲ ਤੋਂ ਮਿਲ ਜੂਗੀ। ਬਹੁਤ ਸਸਤੀ ਦਵਾਈ ਆ ਅਤੇ ਬਾਹਲੇ ਰੁਪਈਏ ਖਰਾਬ ਕਰਨ ਦੀ ਆਪਾਂ ਨੂੰ ਲੋੜ ਨਹੀਂ। ਬਹੁਤ ਵਧੀਆ ਰਿਜ਼ਲਟ ਹੈ ਇਹਦਾ, ਬਹੁਤ ਵਧੀਆ ਫੀਡਬੈਕ ਮਿਲ ਰਿਹਾ ਆਪਾਂ ਨੂੰ। ਅਤੇ ਆਪਾਂ ਵੀਰੇ ਪਰਦੇ ਨੂੰ ਯੂਜ਼ ਕਰ ਰਹੇ ਹਾਂ, ਬਹੁਤ ਅੱਛੇ ਰਿਜ਼ਲਟ ਆ ਰਹੇ ਨੇ। ਅਤੇ ਫਿਰ ਆਪਣੇ ਦੁਬਾਰੇ ਅੱਜ ਫੇਰ ਬਣਾਈ ਵੀਡੀਓ ਵੀਰੇ, ਕਿਉਂਕਿ ਲੋਕ ਦੁਬਾਰਾ ਫੇਰ ਮੰਗ ਰਹੇ ਤੇ ਇਹ ਚੀਜ਼। ਅਤੇ ਵੱਧ ਤੋਂ ਵੱਧ ਵੀਡੀਓ ਅੱਗੇ ਵੀਰੇ ਸ਼ੇਅਰ ਕਰ ਦਿਓ ਜੀ। ਹਾਂ, ਧੰਨਵਾਦ।